ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਅੱਜ ਆਪਣਾ ਦਿਨ ਹੋ ਚੁੱਕਾ ਹੈ ਪੰਜਵਾਂ ਤੇ ਅ, ਚਲੋ ਥੋੜ੍ਹੀ ਜਿਹੀ ਗੁੱਡ ਨਿਊਜ਼ ਮੈਨੂੰ ਮਿਲੀ ਇਹ ਆ ਵੀ ਥੋੜ੍ਹੇ ਸਬਸਕ੍ਰਾਈਬਰ ਵੱਧ ਚੁੱਕੇ ਆ। ਕੱਲ੍ਹ ਕਿੰਨੇ ਸੀ ਮੇਰੇ? ਪੰਤਾਲੀ ਸੀ ਸ਼ਾਇਦ, ਅੱਜ ਪੰਜਾਹ ਹੋ ਚੁੱਕੇ ਆ। ਚਲੋ ਕ- ਕਿਸੇ ਤੇ ਮਾਰਗ ਤੇ ਪਹੁੰਚਿਆ ਨਾ ਮੈਂ। ਹੋਰ ਬਾਕੀ ਨਾ ਚਲੋ ਅੱਜ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜਿੱਦਾਂ ਮੈਂ ਨਾ ਮੇਰੇ ਕਾਫੀ ਇੱਦਾਂ ਰਾਈਡਰਸ ਦੇ ਨਾਲ ਗੱਲ ਹੁੰਦੀ ਜਦੋਂ ਮੈਂ ਉਬਰ ਕਰਦਾ ਹੁੰਦਾ ਨਾ, ਚਲੋ ਗੱਲ ਹੁੰਦੀ ਹੈ ਤੇ ਬਹੁਤੇ ਕਹਿੰਦੇ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਵਾਸਤੇ ਨਾ ਵੀ ਬਹੁਤ ਜ਼ਿਆਦਾ ਔਖਾ ਹੋਣ ਵਾਲਾ ਵਾ। ਕੋਈ ਕਹਿੰਦਾ ਵੀ ਸ਼ਾਇਦ ਸਾਰਾ ਕੁਝ ਡਿਜੀਟਲ ਹੋ ਜਾਣਾ ਵਾ, ਆਪਣੇ ਪੈਸੇ ਵੀ ਡਿਜੀਟਲ ਹੋ ਜਾਣੇ ਆ, ਆਪਣੇ ਕੋਲ ਕੋਈ ਕੰਟਰੋਲ ਨਹੀਂ ਰਹਿਣਾ ਤੇ ਜਿੱਦਾਂ ਨਿਊ ਵਰਲਡ ਆਰਡਰ ਦੇ ਵਿੱਚ ਕੀ ਕੀ ਚੀਜ਼ਾਂ ਆਉਣੀਆਂ ਵਾ। ਤੇ ਬਟ ਸਭ ਤੋਂ ਚੀਜ਼ ਮੇਰੇ ਹਿਸਾਬ ਨਾਲ ਤੇ ਅਣਮੁੱਲੀ ਚੀਜ਼ ਜਿਹੜੀ ਆਪਣੇ ਕੋਲ ਹੈਗੀ ਆ ਉਹ ਲੈਂਡ, ਜਿਹੜੀ ਜਿਹੜਾ ਖਾਸ ਕਰਕੇ ਜਿਹੜਾ ਪੰਜਾਬ ਹੈ ਆਪਾਂ ਤੇ ਜਿਹੜੇ ਮੈਂ ਤਾਂ ਕਹਿੰਦਾ ਵੀ ਜਿਹਦੇ ਕੋਲ ਤੇ ਆਪਣੇ ਪੈਲੀ ਹੈਗੀ ਆ, ਜੇ ਕੋਲ ਆਪਣਾ ਫਾਰਮ ਹੈਗਾ, ਆਪਣੀ ਪੈਲੀ ਹੈਗੀ ਆ, ਉਹ ਕਦੀ ਵੀ ਛੱਡਿਓ ਨਾ। ਆਉਣ ਵਾਲੇ ਸਮੇਂ 'ਚ ਜਿਹੜੀਆਂ ਤੁਸੀਂ ਆਪਣੀ ਪੀੜ੍ਹੀਆਂ ਲਈ ਜਿਹੜਾ ਫੂਡ ਸੰਭਾਲ ਕੇ ਚੱਲ ਜਾਓਗੇ ਨਾ, ਮੰਨ ਲਓ ਵੀ ਅਗਲੇ ਤੁਹਾਡਾ ਫਾਰਮ ਹੈਗਾ, ਤੁਸੀਂ ਤੁਹਾਨੂੰ ਕਿਸੇ ਪੈਸੇ ਦੀ ਲੋੜ ਨਹੀਂ ਪੈਣੀ, ਤੁਸੀਂ ਆਪਣਾ ਫੂਡ ਗਰੋ ਕਰਕੇ ਖਾ ਸਕਦੇ ਆ ਕੱਲ੍ਹ ਨੂੰ ਕੋਈ ਵੀ ਚੀਜ਼ ਹੋਈ ਤੇ। ਇਹ ਪੱਕਾ ਆਉਣ ਵਾਲਾ ਸਮਾਂ ਜਿਹੜਾ ਨਾ ਬਹੁਤ ਭਿਆਨਕ ਆਉਣ ਵਾਲਾ। ਇਹ ਤੁਹਾਨੂੰ ਪਤਾ ਨਹੀਂ ਵੀ ਕਿੰਨਾ ਕੁਝ ਕੰਟਰੋਲ ਕਰਦੇ ਪਏ ਆ। ਜਿਹੜਾ ਕੋਵਿਡ ਵੀ ਹੋਇਆ ਨਾ, ਉਹਨਾਂ ਨੇ ਪੂਰਾ ਇੱਕ ਟੈਸਟ ਕੀਤਾ ਸੀ, ਜਿਹੜਾ ਟੈਸਟ ਦੇ ਵਿੱਚ ਉਹ ਜ਼ਿਆਦਾਤਰ ਵੈਸੇ ਤੇ ਪਾਸ ਹੀ ਹੋ ਚੁੱਕੇ ਆ। ਮੈਂ ਕਹਿੰਦਾ ਵੀ ਨੱਬੇ ਪਰਸੈਂਟ ਉਹ ਪਾਸ ਹੋ ਚੁੱਕੇ, ਦਸ ਪਰਸੈਂਟ ਲੋਕਾਂ ਨੇ ਉਹਨਾਂ ਨੇ ਦੇਖ ਲਿਆ ਵੀ ਨਹੀਂ ਹਾਂ ਆਵਾਜ਼ ਉਠਾਉਣ ਵਾਲੇ ਹੈਗੇ ਆ। ਉਹਨਾਂ ਨੇ ਪਾਸ ਹੀ ਹੋਏ ਆ ਵੀ ਉਹਨਾਂ ਨੇ ਦੇਖਿਆ ਵੀ ਹਾਂ ਜੇ ਅਸੀਂ ਹੁਕਮ ਕਰੀਏ, ਜੇ ਅਸੀਂ ਐਲਾਨ ਕਰੀਏ ਵੀ ਕੀ ਜਿਹੜੀ ਜਨਤਾ ਹੈ ਸਾਡੀ ਗੱਲ ਮੰਨੂਗੀ ਕਿ ਨਹੀਂ ਮੰਨੂਗੀ। ਤੇ ਕੁਝ ਹੱਦ ਤੱਕ ਤੁਸੀਂ ਵੇਖਿਆ ਵੀ ਜਿੱਥੇ ਜਿੱਥੇ ਵੀ ਲੋਕਡਾਊਨ ਲੱਗੇ ਆ ਉਹਨਾਂ ਦੇ ਬੜੇ ਸਕਸੈਸਫੁਲ ਗਏ ਆ, ਕਿਤੇ ਕਿਤੇ ਹੀ ਆ ਵੀ ਜਿੱਥੇ ਬਹੁਤ ਘੱਟ ਜਿਨ੍ਹਾਂ ਦਾ ਨਾ ਇੰਨਾ ਸਕਸੈਸ ਨਹੀਂ ਹੋਇਆ। ਤੇ ਇਸ ਕਰਕੇ ਉਹਨਾਂ ਨੇ ਪੂਰਾ ਇੱਕ ਕੀ ਕਹਿੰਦੇ ਨੇ ਰੀਬੂਟ ਕਰਕੇ ਦੇਖ ਲਿਆ ਸਿਸਟਮ ਵੀ ਕਿੱਦਾਂ ਚੱਲਦਾ। ਉਸ ਤੋਂ ਬਾਅਦ ਜਿੱਦਾਂ ਮੋਨੋਪੋਲੀ ਬਣ ਗਈ, ਜਿੱਦਾਂ ਆਪਣੇ ਫਲਾਈਟਾਂ ਦੀ ਮੋਨੋਪੋਲੀ ਬਣ ਗਈ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਹੁਣ ਇਹਨਾਂ ਦਾ ਨਾ ਇਕੱਠ ਆ, ਇਹਨਾਂ ਨੂੰ ਪਤਾ ਵੀ ਅਸੀਂ ਇੰਨੇ ਪੈਸੇ ਚਾਰਜ ਕਰਨੇ ਆ। ਤੇ ਉਹਨਾਂ ਨੇ ਸਾਰੇ ਤੁਸੀਂ ਵੇਖਿਆ ਹਰੇਕ ਫਲਾਈਟ ਦੇ ਪਹਿਲਾਂ ਹੁੰਦਾ ਵੀ ਕਿਤੇ ਕਿਤੇ ਨਾ ਕਿਤੇ ਤੁਹਾਨੂੰ ਨਾ ਇੱਕ ਸਸਤੀ ਮਿਲ ਜਾਂਦੀ ਹੁੰਦੀ ਟਿਕਟ। ਅੱਜ ਕੱਲ੍ਹ ਨਾ ਸਾਰੇ ਸੇਮ ਪ੍ਰਾਈਸ, ਜਿਹੜਾ ਬੇਸ ਪ੍ਰਾਈਸ ਜਿਹਾ ਰੱਖਿਆ ਹੁੰਦਾ, ਮੰਨ ਲਓ ਅੱਠ ਸੌ ਨੌ ਸੌ ਡਾਲਰ ਜੋ ਵੀ ਬੇਸ ਪ੍ਰਾਈਸ ਰੱਖਿਆ ਹੋਊਗਾ, ਉਹ ਤੁਹਾਨੂੰ ਹਰੇਕ ਫਲਾਈਟ 'ਤੇ ਸੇਮ ਮਿਲੂਗਾ। ਉਸ ਤੋਂ ਬਾਅਦ ਡਿਮਾਂਡ ਦੇ ਹਿਸਾਬ ਨਾਲ ਉੱਤੇ ਐਡ ਅਪ ਹੁੰਦਾ ਜਾਂਦਾ ਅੱਜ ਕੱਲ੍ਹ। ਤੇ ਇਹ ਚੀਜ਼ ਥੱਲੇ ਨਹੀਂ ਆਉਣੀ ਚੀਜ਼ ਕਦੀ ਵੀ, ਇਹ ਗਾਂਹ ਦੀ ਗਾਂਹ ਨਾ ਜਿਹੜੇ ਮਹਿੰਗਾਈ ਹੈ ਵਧੀ ਜਾਣੀ ਆ, ਉਹਨਾਂ ਉਹਨਾਂ ਨੇ ਪੂਰਾ ਕੰਟਰੋਲ ਰੱਖ ਲੈਣਾ। ਬਾਅਦ 'ਚ ਤੁਹਾਨੂੰ ਕ੍ਰਿਪਟੋ ਦੇ ਵਿੱਚ ਵਾੜ ਰਹੇ ਆ, ਤੁਹਾਨੂੰ ਸ਼ੇਅਰ ਮਾਰਕੀਟ ਦੇ ਵਿੱਚ ਬਹੁਤ ਇਨਕਰੇਜ ਕਰ ਰਹੇ। ਹੁਣ ਤੁਸੀਂ ਵੇਖਿਓ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਹਰੇਕ ਕਦੀ ਕਦੀ ਫੇਸਬੁੱਕ 'ਤੇ, ਕਦੀ ਸੋਸ਼ਲ ਮੀਡੀਆ 'ਤੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਸ਼ੋਅ ਕਰਦੇ, ਐਲਗੋਰਿਦਮ ਨਾਲ ਤੁਹਾਨੂੰ ਨਾ ਚੀਜ਼ਾਂ ਅੱਗੇ ਵਿਖਾਉਂਦੇ ਆ ਵੀ ਹਾਂ ਤੁਸੀਂ ਇਹ ਚੀਜ਼ਾਂ 'ਚ ਇਨਵੈਸਟ ਕਰੋ। ਜਦੋਂ ਹਾਂ ਇਨਵੈਸਟ ਜ਼ਰੂਰ ਕਰੋ, ਪਰ ਇਹ ਇੰਨਾ ਕੁ ਇਨਵੈਸਟ ਕਰੋ ਵੀ ਤਾਂ ਕਿ ਜੇ ਤੁਹਾਡਾ ਉਹ ਲੂਜ਼ ਵੀ ਹੋਵੇ ਨਾ ਤੇ ਤੁਹਾਨੂੰ ਕੋਈ ਫਰਕ ਨਾ ਪਵੇ। ਕਿਉਂਕਿ ਮੰਨ ਲਓ ਵੀ ਤੁਸੀਂ ਆਪਣੀ ਲਾਈਫ ਟਾਈਮ ਸੇਵਿੰਗ ਉਹਦੇ ਵਿੱਚ ਇਨਵੈਸਟ ਕਰਦੇ ਆ ਤੇ ਤੁਸੀਂ ਆਪਣਾ ਸਾਰਾ ਕੁਝ ਗਵਾ, ਉਹਨਾਂ ਦੇ ਕੀ ਹੈ ਜਦੋਂ ਮਰਜ਼ੀ ਮੈਨੀਪੂਲੇਸ਼ਨ ਕਿੰਨੀ ਹੁੰਦੀ ਆ। ਤੁਸੀਂ ਜਿਹੜੀ ਸ਼ੇਅਰ ਮਾਰਕੀਟ ਦੇ ਵਿੱਚ ਜ਼ਰੂਰ ਮੂਵੀ ਦੇਖ ਕੇ ਵੇਖਿਓ, ਕਿਹੜਾ ਸੀ Wolf of the Wall Street, ਉਹ ਮੂਵੀ ਦੇਖਿਓ ਜ਼ਰੂਰ ਤੇ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੰਨੀ ਮੈਨੀਪੂਲੇਸ਼ਨ ਉਹ ਕਰ ਸਕਦੇ ਆ ਚੀਜ਼ਾਂ ਦੇ ਵਿੱਚ। ਜਿਹੜਾ ਸਕੈਮ ਉੱਨੀ ਸੌ ਬਾਨਵੇਂ ਵੀ ਆਈ ਆਪਣੀ ਇੰਡੀਅਨ ਮੂਵੀ ਵੀ ਜਿਹੜੀ ਆਈ ਸੀਰੀਜ਼ ਜੋ ਵੀ, ਤੇ ਇਹ ਚੀਜ਼ਾਂ ਨਾ ਉਹਨਾਂ ਕੋਲ ਬੜਾ ਕੰਟਰੋਲ ਹੁੰਦਾ ਹੈ। ਹੁਣ ਕ੍ਰਿਪਟੋ ਮਾਰਕੀਟ ਹੈ, ਜੇ ਤੁਸੀਂ ਕ੍ਰਿਪਟੋ ਮਾਰਕੀਟ ਨੂੰ ਦੇਖਦੇ ਆ ਤੋਂ ਜ਼ਿਆਦਾ ਬਿਟਕੋਇਨ ਕੌਣ ਹੋਲਡ ਕਰਦਾ ਹੈ? ਜਿੰਨੇ ਕ੍ਰੀਏਟ ਕੀਤਾ ਸਾਤੋਸ਼ੀ ਨਾਕਾਮੋਟੋ, ਉਹਨੇ ਆਪ ਹੀ ਕ੍ਰੀਏਟ ਕੀਤਾ ਤੇ ਉਹ ਇਹ ਸਭ ਤੋਂ ਜ਼ਿਆਦਾ ਹੋਲਡ ਕਰਦਾ ਹੈ। ਤੇ ਤੁਸੀਂ ਆਪ ਦੱਸੋ ਵੀ ਆਪਾਂ ਤੁਸੀਂ ਯਕੀਨ ਕਿੱਦਾਂ ਕਰ ਸਕਦੇ ਹਾਂ? ਤੁਸੀਂ ਜੇ ਤੁਸੀਂ ਪਰਖਣਾ ਚਾਹੁੰਦੇ ਆ ਤੇ ਤੁਸੀਂ ਬਸ ਓਨਾ ਕੁ ਇਨਵੈਸਟ ਕਰੋ ਜਿੰਨਾ ਤੁਸੀਂ ਲੂਜ਼ ਕਰ ਸਕਦੇ। ਕਦੀ ਵੀ ਆਪਣੀ ਲਾਈਫ ਟਾਈਮ ਸੇਵਿੰਗ ਜਾਂ ਵੱਧ ਤੋਂ ਵੱਧ ਬੈਲੈਂਸ ਨਹੀਂ ਤੁਸੀਂ ਆਪਣਾ ਜਿਹੜਾ ਉਹਦੇ ਵਿੱਚ ਇਨਵੈਸਟ ਕਰਨਾ, ਜਿੰਨਾ ਵੀ ਘੱਟ ਤੋਂ ਘੱਟ ਕਰ ਸਕਦੇ। ਜਿਹੜਾ ਮੰਨ ਲਓ ਤੁਹਾਡਾ ਲੂਜ਼ ਵੀ ਹੋ ਗਿਆ ਨਾ, ਤੁਹਾਨੂੰ ਕੋਈ ਫਰਕ ਨਾ ਪਵੇ। ਕੈਸ਼ ਆਪਣੇ ਕੋਲ ਜਿੰਨਾ ਰੱਖ ਸਕਦੇ ਆ, ਗੋਲਡ ਜਿੰਨਾ ਰੱਖ ਸਕਦੇ ਆ, ਸਿਲਵਰ, ਕੋਈ ਵੀ ਇਹੋ ਜਿਹੀ ਚੀਜ਼ ਜਾਂ ਪ੍ਰਾਪਰਟੀ ਜਾਂ ਫਾਰਮ। ਮੈਂ ਤਾਂ ਕਹਿੰਦਾ ਸਭ ਤੋਂ ਵੱਧ ਜਿਹੜੀ ਤੁਹਾਡੀ ਇਨਵੈਸਟਮੈਂਟ ਵਧੀਆ ਹੋਊਗੀ ਉਹ ਫਾਰਮ ਦੀ ਹੋਊਗੀ। ਇਹ ਤੁਹਾਨੂੰ ਖੁਦ ਨੂੰ ਪਤਾ ਲੱਗਣਾ ਵਾ। ਇਹ ਜਿਹੜਾ ਅੱਜ ਕੱਲ੍ਹ ਜਿਹੜਾ ਕਿਸਾਨਾਂ ਦਾ ਮੁੱਲ ਨਹੀਂ ਨਾ ਪੈਂਦਾ, ਇਹ ਆਉਣ ਵਾਲੇ ਸਮੇਂ 'ਚ ਤੁਸੀਂ ਵੇਖਿਓ ਅਮੀਰ ਹੀ ਕਿਸਾਨ ਹੋਣੇ ਆ। ਉਹ ਤਾਂਹੀਓ ਤੇ ਲੈਂਡ ਕਿਉਂ ਕਿਉਂ ਅ- ਅਡਾਨੀਆਂ ਨੂੰ, ਅੰਬਾਨੀਆਂ ਨੂੰ ਇੱਕ ਇੱਕ ਰੁਪਈਏ ਦੇ ਵਿੱਚ ਕਿੰਨੇ ਕਿੰਨੇ ਸਾਲਾਂ ਲਈ ਉਹਨਾਂ ਨੇ ਹਨਾ ਕਰਤੀ, ਠੇਕੇ ਤੇ ਦੇ ਦਿੱਤੀਆਂ ਜ਼ਮੀਨਾਂ, ਕਿਉਂ ਦਿੱਤੀਆਂ ਵਾ? ਇਹ ਬੜਾ ਤਗੜਾ ਕੰਟਰੋਲ ਜਿਹੜਾ ਨਾ ਗਵਰਨਮੈਂਟ ਲੋਕਾਂ ਤੇ ਕਰਨਾ ਚਾਹ ਰਹੀ ਆ, ਤਾਂ ਕਿ ਉਹਨਾਂ ਨੂੰ ਪਤਾ ਨਾ ਜਦੋਂ ਹਰੇਕ ਚੀਜ਼ ਕ- ਉਹਨਾਂ ਨੇ ਪੈਸੇ ਤੇ ਕੰਟਰੋਲ ਕਰਕੇ ਦੇਖ ਲਿਆ, ਲੋਕਾਂ ਨੂੰ ਬਾਹਲਾ ਫਰਕ ਨਹੀਂ ਪਿਆ, ਠੀਕ ਹੈ, ਲੋਕੀ ਫੇਰ ਉੱਠ ਜਾਂਦੇ ਆ। ਹੋਰ ਕਿੰਨਾ ਚੀਜ਼ਾਂ ਦੇ, ਮਤਲਬ ਕਿ ਤੁਹਾਡੇ ਇੰਟਰਨੈਟ ਤੇ ਕੰਟਰੋਲ ਕਰਕੇ ਦੇਖ ਲਿਆ, ਤੁਹਾਡੀ ਲਾਈਫ ਤੇ ਕੰਟਰੋਲ ਕਰਕੇ ਦੇਖ ਲਿਆ। ਜਦੋਂ ਉਹਨਾਂ ਨੇ ਫੂਡ ਤੇ ਕੰਟਰੋਲ ਕਰ ਲਿਆ ਨਾ, ਉਦੋਂ ਦੁਨੀਆ ਬਦਲ ਜਾਣੀ, ਤੁਸੀਂ ਦੇਖਿਓ। ਤੇ ਇਹ ਕੰਮ ਇਸੇ ਪ੍ਰੋਸੈਸ ਦੇ ਵਿੱਚ ਚੱਲਦੇ ਪਏ ਆ, ਉਹ ਫੂਡ ਤੇ ਕੰਟਰੋਲ ਕਰਨਾ ਚਾਹੁੰਦੇ। ਤੇ ਇਸ ਕਰਕੇ ਮੈਂ ਤਾਂ ਇਹੀ ਕਹਿੰਦਾ, ਜਿਨ੍ਹਾਂ ਦੀਆਂ ਵੀ ਜ਼ਮੀਨਾਂ ਹੈਗੀਆਂ ਵਾ ਸਾਂਭ ਕੇ ਰੱਖੋ। ਜਿੰਨਾ ਇਨਵੈਸਟ ਕਰਨਾ ਚਾਹੁੰਦੇ ਨਾ, ਮੈਂ ਇਹੀ ਕਹੂੰਗਾ ਵੀ ਆਪਣਾ ਜ਼ਮੀਨਾਂ 'ਚ ਇਨਵੈਸਟ ਕਰੋ, ਵੱਧ ਤੋਂ ਵੱਧ ਪੈਲੀਆਂ ਖਰੀਦੋ ਤੇ ਜਿਹੜੀਆਂ ਤੁਹਾਡੇ ਕੋਲ ਹੈਗੀਆਂ ਵੀ ਉਹਨੂੰ ਸਾਂਭ ਕੇ ਰੱਖੋ। ਆਉਣ ਵਾਲੀ ਜਨਰੇਸ਼ਨ ਹੈ ਨਾ ਜਿਹੜੀ, ਉਹਨੂੰ ਬਚਾਓ। ਹੁਣ ਆਪਾਂ ਜਿਹੜੇ ਨਾਈਨਟੀਜ਼ ਵਾਲੇ ਆ, ਜਿਹੜੇ ਵੀ ਏਟੀਜ਼ ਨਾਈਨਟੀਜ਼ ਆ ਨਾ, ਜਿਹੜੇ ਆਪਾਂ ਆਪਣੀ ਕੀ ਅੱਧੀ ਉਮਰ ਲੰਘ ਗਈ ਆ, ਤੇ ਆਪਾਂ ਆਉਣ ਵਾਲਾ ਸਮਾਂ ਆਪਾਂ ਇਹੀ ਕਹਿ ਸਕਦੇ ਚਲ ਆਪਣੇ ਬੱਚਿਆਂ ਵਾਸਤੇ ਜਾਂ ਆਪਣੀ ਜਨਰੇਸ਼ਨ ਅੱਗੇ ਜਿਹੜੀ ਜਨਰੇਸ਼ਨ ਆਉਣ ਵਾਲੀਆਂ ਵਾ ਉਹਨਾਂ ਵਾਸਤੇ ਕੁਛ ਤੇ ਬਚਾ ਕੇ ਛੱਡੀਏ। ਤੇ ਇਸ ਕਰਕੇ ਆਪਣਾ ਜਿਹੜੇ ਫਾਰਮ ਆ ਸਾਂਭ ਕੇ ਰੱਖੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵੇਖਣ ਦਾ। ਵੀਡੀਓ ਸ਼ੇਅਰ ਕਰਦਿਆ ਕਰੋ, ਹੁਣ ਮੈਂ ਕਹਿਣਾ ਸ਼ੁਰੂ ਕਰ ਦੇਣਾ ਵਾ ਵੀ ਚਲੋ ਸ਼ੇਅਰ ਕਰਦਿਆ ਕਰੋ। ਜੇ ਜੇ ਤੁਹਾਨੂੰ ਵਧੀਆ ਲੱਗਦੀ ਕਮੈਂਟ ਕਰਕੇ ਦੱਸਿਆ ਵੀ ਕਰੋ ਕੋਈ ਗਲਤੀ ਹੁੰਦੀ ਆ। ਬਾਕੀ ਆਪਾਂ ਮੈਨੀਫੈਸਟੇਸ਼ਨ ਦੇ ਵਿੱਚ ਆਪਾਂ ਇਹੀ ਸੋਚਿਆ ਨਾ ਵੀ ਆਪਾਂ ਇੱਕ ਲੱਖ ਕਰਨੇ ਆ, ਆਪਾਂ ਰੋਜ਼ ਵੀਡੀਓ ਪਾਉਣੀ ਪਾਉਣੀ ਆ ਜੋ ਮਰਜ਼ੀ ਹੋਵੇ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਫਿਰ ਕੱਲ ਅਗਲੀ ਵੀਡੀਓ ਵਿੱਚ।